ਪਿੰਡ ਅਟਾਲਾ ਵਿੱਚ ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਵਿੱਚ ਇੱਕ ਹੰਗਾਮਾ ਹੋਇਆ, ਜਿਸ ਦੇ ਤਹਿਤ ਇੱਕ ਧਿਰ ਨੇ ਸੱਤਾਧਾਰੀ ਧਿਰ ਦੇ ਉੱਤੇ ਚੋਣਾਂ ਵਿੱਚ ਧੱਕੇਸ਼ਾਹੀ ਦੇ ਇਲਜ਼ਾਮ ਲਗਾ ਚੋਣਾਂ ਦਾ ਬਾਈਕਾਟ ਕਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ।
ਕੀ ਨਾਮ ਹੈ ਤੁਹਾਡਾ?
ਨਵਜੀਤ ਸਿੰਘ ਜੀ।
ਵੀਰ ਜੀ, ਅੱਜ ਜੋ ਕੋਆਪਰੇਟਿਵ ਸੁਸਾਇਟੀ ਦੀਆਂ ਪਿੰਡ ਅਟਾਲਾ ਚੋਣਾਂ ਹੋ ਰਹੀਆਂ ਨੇ, ਵਿਰੋਧੀ ਧਿਰ ਨੇ ਕਿਹਾ ਕਿ ਧੱਕਾ ਹੋ ਰਿਹਾ ਹੈ, ਕਿਉਂਕਿ ਤੁਹਾਡੇ ਪਿਤਾ ਜੀ ਇਹਦੇ ਵਿੱਚ ਚੋਣਾਂ ਲਈ ਖੜੇ ਨੇ। ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਇਹ ਹੈ ਜੀ, ਮੇਰੇ ਪਿਤਾ ਜੀ ਤਾਂ ਮੈਂਬਰ ਬਣ ਚੁੱਕੇ ਨੇ। ਅਟਾਲਾ ਕੋਆਪਰੇਟਿਵ ਸੁਸਾਇਟੀ ਦੀਆਂ ਇਲੈਕਸ਼ਨ ਵਿੱਚ ਤਿੰਨ ਪਿੰਡ ਆਉਂਦੇ ਨੇ, ਅਟਾਲਾ, ਰਾਜੇਵਾਲ, ਕੁੱਲੇਵਾਲ। ਜਿਸ ਦੇ ਨਾਂ ਤੇ ਇਹ ਬਲੇਮ ਲਾਉਂਦੇ ਨੇ, ਉਹ ਤਾਂ ਮੈਂਬਰ ਬਣ ਚੁੱਕੇ ਨੇ। ਚਾਰ ਮੈਂਬਰ ਮੇਰੇ ਅਟਾਲਾ ਤੋਂ ਬਣ ਚੁੱਕੇ ਨੇ। ਠੀਕ ਹੈ ਜੀ, ਇਹ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਦੇਖੋ ਇਹ ਹਾਰ ਦੀ ਬੁਖਲਾਹਟ ਸੀਗੀ, ਕਿਉਂਕਿ ਜਦੋਂ ਬੰਦਾ ਹਾਰਦਾ ਹੁੰਦਾ ਫਿਰ ਕਹਿੰਦੇ ਨਿਆਣੇ ਕਹਿੰਦੇ ਜਿਵੇਂ ਨਿਆਣਿਆਂ ਵਾਂਗ ਰੋਂਡੀ ਪਾ ਲਓ। ਇਹ ਰੋਂਡੀ ਪਾਉਣ ਦੀ ਕੋਸ਼ਿਸ਼ ਆ ਜੀ। ਬਿਲਕੁਲ ਫੇਅਰ ਇਲੈਕਸ਼ਨ ਹੋਈ ਆ, ਇਲੈਕਸ਼ਨ ਹੁਣ ਹੋ ਵੀ ਰਹੀ ਆ। ਠੀਕ ਹੈ ਜੀ, ਕੋਈ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਇਆ, ਨਾ ਸਾਨੂੰ ਧੱਕਾ ਕਰਨਾ ਆਉਂਦਾ। ਅਸੀਂ ਕਾਨੂੰਨ ਮੁਤਾਬਕ ਚੱਲੇ ਆ, ਕਾਨੂੰਨ ਮੁਤਾਬਕ ਇਲੈਕਸ਼ਨ ਹੋਈ ਆ। ਇਹ ਲੋਕਾਂ ਦੀ ਜਿੱਤ ਆ, ਵੋਟਾਂ ਪਾ ਕੇ ਲੋਕਾਂ ਨੇ ਮੈਂਬਰ ਜਿਤਾਉਣੇ।
ਵਿਰੋਧੀ ਧਿਰ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਹੈ, ਬਾਈਕਾਟ ਤੱਕ ਕਰ ਦਿੱਤਾ ਗਿਆ।
ਦੇਖੋ ਜੀ, ਜਦੋਂ ਬੰਦੇ ਨੂੰ ਹਾਰ ਦਿਖਦੀ ਹੋਵੇ ਮੂਹਰੇ, ਫਿਰ ਬਾਈਕਾਟ ਕਰਨਾ ਚੰਗਾ ਹੁੰਦਾ, ਕਿਉਂਕਿ ਹਾਰ ਨਾਲੋਂ ਬਾਈਕਾਟ ਚੰਗਾ ਲੱਗਦਾ। ਵੋਟਾਂ ਹੀ ਪੰਦਰਾਂ ਕੁ ਸੀਗੀਆਂ ਉਹਨਾਂ ਦੀਆਂ, ਟੋਟਲ ਬਾਹਠ ਵੋਟਾਂ ਨੇ ਰਾਜੇਵਾਲ ਦੇ ਵਿੱਚ। ਤੁਹਾਡੇ ਸਾਹਮਣੇ ਸਾਰਾ ਤਾਂ ਨਗਰ ਰਾਜੇਵਾਲ, ਤੁਸੀਂ ਆਲੇ ਦੁਆਲੇ ਕੈਮਰਾ ਮਾਰ ਕੇ ਦਿਖਾ ਦਿਓ, ਸਾਰਾ ਨਗਰ ਤਾਂ ਆਪਣੇ ਨਾਲ ਖੜਾ। ਉਹ ਵੋਟਾਂ ਦੇਖਦੇ ਸੀ ਵੀ ਵੋਟਾਂ ਸਾਡੀਆਂ ਪੰਦਰਾਂ ਕੁ ਨੇ, ਮੈਂਬਰ ਇੱਕੋ ਬਣਨਾ ਵੀ ਕੋਈ ਫਾਇਦਾ ਹੈ ਨਹੀਂ, ਪ੍ਰਧਾਨ ਇਹਨਾਂ ਦਾ ਬਣਨਾ ਹੀ ਬਣਨਾ ਤੈਅ ਆ, ਕਿਉਂਕਿ ਅਟਾਲਾ ਤੋਂ ਵੀ ਚਾਰ ਮੈਂਬਰ ਬਣ ਚੁੱਕੇ ਨੇ। ਬਸ ਉਹ ਬੁਖਲਾਹਟ ਦੇ ਵਿੱਚ ਨਾਅਰੇਬਾਜ਼ੀ ਕਰਕੇ ਚਲੇ ਗਏ, ਬੇਬੁਨਿਆਦ ਇਲਜ਼ਾਮ ਅ, ਲਾਉਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ ਬਾਠ, ਸਰਪੰਚ ਰਾਜੇਵਾਲ।
ਸੁਸਾਇਟੀ ਦੀ ਚੋਣਾਂ ਹੋ ਰਹੀਆਂ ਨੇ ਅੱਜ, ਵਿਰੋਧੀ ਧਿਰ ਕਹਿ ਰਹੀ ਹੈ ਧੱਕਾਸ਼ਾਹੀ ਹੋਈ ਹੈ, ਕਾਗਜ਼ ਰੱਦ ਕਰਵਾਏ ਗਏ ਨੇ, ਬਾਈਕਾਟ ਕੀਤਾ ਗਿਆ।
ਕੋਈ ਧੱਕੇਸ਼ਾਹੀ ਨਹੀਂ ਹੋਈ, ਕਾਨੂੰਨ ਅਨੁਸਾਰ ਸਭ ਨੇ ਕਾਗਜ਼ ਭਰੇ ਨੇ ਤੇ ਜੇ ਉਹਨਾਂ ਦੀਆਂ ਚਾਰ ਵੋਟਾਂ ਨਹੀਂ ਬਣੀਆਂ, ਸਾਡੀਆਂ ਵੀ ਪੰਜ ਨਹੀਂ ਬਣੀਆਂ ਹੈਗੀਆਂ। ਰੌਲਾ ਤਾਂ ਇਹ ਸੀ ਵੀ ਜਿਹੜੀਆਂ ਚਾਰ ਤਰੀਕ ਨੂੰ ਪੈਸੇ ਭਰੇ ਗਏ, ਉਹਨਾਂ ਦੀਆਂ ਵੋਟਾਂ ਨਹੀਂ ਬਣੀਆਂ ਅੱਗੇ। ਜੇ ਉਹ- ਅਸੀਂ ਵੀ ਚਾਰ ਤਰੀਕ ਨੂੰ ਪੰਜ ਵੋਟਾਂ ਦੇ ਪੈਸੇ ਭਰੇ ਨੇ, ਉਹਨਾਂ ਨੇ ਚਾਰ ਦੇ ਭਰੇ ਨੇ। ਜੇ ਉਹ ਨਹੀਂ ਬਣੀਆਂ, ਇੱਕੋ ਜਿਹੀਆਂ ਨੇ, ਸਾਡੀਆਂ ਪੰਜ ਨਹੀਂ ਬਣੀਆਂ, ਉਹਨਾਂ ਦੀ ਇੱਕ ਨਹੀਂ ਬਣੀ। ਇਹ 'ਚ ਕੋਈ ਰੌਲੇ ਵਾਲੀ ਤਾਂ ਕੋਈ ਗੱਲ ਨਹੀਂ, ਪਰ ਉਹ ਹਾਰ ਤਾਂ ਤੈਅ ਸੀ ਉਹਨਾਂ ਦੀ। ਕਿਉਂ? ਜਿਹੜੀਆਂ ਬਾਹਰ ਵੋਟਾਂ ਹੈਗੀਆਂ ਨੇ, ਬਾਹਰ ਦੇ ਵਿੱਚੋਂ ਚਾਲੀ ਇਕਤਾਲੀ ਵੋਟਾਂ ਸਾਡੇ ਆਪਣੇ ਗਰੁੱਪ ਦੀਆਂ ਦੀਆਂ, ਉਹ ਇਹਨੂੰ ਦੇਖਦੇ ਹੋਏ, ਹਾਰ ਨਾ ਬਰਦਾਸ਼ਤ ਕਰਦੇ ਹੋਏ, ਖਾਮਖਾ ਰੌਲਾ ਪਾ ਕੇ ਨਾਅਰੇਬਾਜ਼ੀ ਕਰਕੇ ਚਲੇ ਗਏ। ਅਸੀਂ ਦਿਆਲਪੁਰਾ ਸਾਹਿਬ ਦੇ ਯੋਗ ਅਗਵਾਈ ਹੇਠ ਸੁਸਾਇਟੀ ਨੂੰ ਚੰਗੀ ਤਰ੍ਹਾਂ ਚਲਾਏਂਗੇ, ਚੰਗੇ ਕੰਮ ਕਰਾਂਗੇ। ਧੰਨਵਾਦ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਗੁਰਜੀਤ ਸਿੰਘ, ਪਿੰਡ ਰਾਜੇਵਾਲ ਤੋਂ ਜੀ।
ਅੱਜ ਜੋ ਚੋਣਾਂ ਹੋ ਰਹੀਆਂ ਨੇ ਰਾਜੇਵਾਲ ਸੁਸਾਇਟੀ ਦੀਆਂ, ਬਾਈਕਾਟ ਕੀਤਾ ਗਿਆ, ਕੀ ਮਾਮਲਾ?
ਹਾਂਜੀ। ਮਾਮਲਾ ਇਹ ਹੈ ਜੀ, ਕੱਲ੍ਹ ਦਾ ਸਾਨੂੰ ਲਿਸਟ ਨਹੀਂ ਦੇ ਰਿਹਾ ਸੀ। ਇਹ ਕੱਲ੍ਹ ਸ਼ਾਮ ਨੂੰ ਲਿਸਟ ਦਿੱਤੀ ਆ, ਉਹਦੇ ਵਿੱਚ ਸਾਡੇ ਨੌ ਨੌ ਵੋਟਾਂ ਇਹਨਾਂ ਨੇ ਕੱਟਤੀਆਂ ਜੀ, ਜਿਨ੍ਹਾਂ ਦੇ ਹਿੱਸੇ ਕੰਪਲੀਟ ਸੀਗੇ, ਜੋ ਪੈਣ ਯੋਗ ਵੋਟਾਂ ਸੀਗੀਆਂ। ਜਦੋਂ ਰਾਤ ਸੁਸਾਇਟੀ ਦੇ ਸੈਕਟਰੀ ਨਾਲ ਗੱਲ ਕੀਤੀ, ਉਹ ਕਹਿੰਦਾ ਸਵੇਰੇ ਤੁਹਾਨੂੰ ਲਿਸਟ ਦੇ ਵਿੱਚ ਨੌ ਆ ਜਾਊਗਾ। ਲਿਸਟ ਦੇ ਵਿੱਚ ਨੌ ਆ ਵੀ ਚੁੱਕਿਆ ਜੀ, ਸਾਨੂੰ ਇਹਨਾਂ ਨੇ ਪ੍ਰਿੰਟ ਦੇਤਾ ਸੀ, ਪਰ ਪ੍ਰੋਜੈਕਟਿੰਗ ਅਫਸਰ ਕਹਿੰਦਾ ਸਿਆਸੀ ਦਬਾਅ ਹੇਠ ਕਹਿੰਦਾ ਵੋਟਾਂ ਨਹੀਂ ਪੈਣ ਦੇਵਾਂਗੇ ਅਸੀਂ। ਅਸੀਂ ਹੁਣ ਪੂਰਨ ਤੌਰ ਤੇ ਸਭ ਸਿਆਸੀ ਦਬਾਅ ਐਮਐਲਏ ਸਾਹਿਬ ਦਾ ਜੀ, ਐਮਐਲਏ ਸਾਹਿਬ ਦੇ ਪੀਏ ਦੇ ਫਾਦਰ ਸਾਹਿਬ ਨੂੰ ਬਣਾ ਰਹੇ, ਬ- ਪ੍ਰਧਾਨ ਬਣਾਉਣਾ ਚਾਹੁੰਦੇ ਨੇ।
ਤਰ੍ਹਾਂ ਦਾ ਸਿਆਸੀ ਦਬਾਅ?
ਬਹੁਤ ਹੱਥਕੰਡੇ ਬਣਾਏ ਨੇ। ਕੱਲ੍ਹ ਵੀ ਸਟਾਫ ਕਹਿ ਰਿਹਾ ਸਾਡੇ ਤੇ ਪ੍ਰੈਸ਼ਰ ਪਿਆ ਸੁਖਪਾਲ ਸਿੰਘ ਦੇ ਕਾਗਜ਼ ਕੈਂਸਲ ਕਰਨ ਲਈ, ਪਰ ਉਹ ਜਦੋਂ ਕੰਪਲੀਟ ਸੀ ਆ ਕੇ ਕੈਂਸਲ ਕਰਨ ਦੀ ਕੋਈ ਵਜ੍ਹਾ ਬਣੀ ਨਹੀਂ। ਫਿਰ ਅੱਜ ਇਹਨਾਂ ਨੇ ਇਹ ਹੱਥਕੰਡਾ ਬਣਾਇਆ ਆਪਣਾ।
ਪਰ ਦੂਸਰੀ ਧਿਰ ਦਾ ਇਹ ਗੱਲ ਕਹਿਣਾ ਹੈ ਕਿ ਸਾਡੇ ਵੀ ਮੈਂਬਰਾਂ ਦੇ ਕਾਗਜ਼ ਰੱਦ ਕੀਤੇ ਗਏ।
ਨਹੀਂ, ਉਹਨਾਂ ਦੇ ਕੋਈ ਵੋਟ ਨਹੀਂ। ਉਹਨਾਂ ਦੇ ਵੋਟਾਂ ਜਿੰਨੀਆਂ ਜਿੰਨੇ ਵੀ ਹਿੱਸੇ ਭਰੇ ਹੋਏ ਸੀ, ਉਹਦੇ ਵਿੱਚ ਇੱਕ ਵੀ ਵੋਟ ਇਹੋ ਜਿਹੀ ਨਹੀਂ ਹੈਗੀ ਜਿਹੜੀ ਨਹੀਂ ਪੈਣ ਯੋਗ, ਇਹਨਾਂ ਨੇ ਜੈਸ ਕਰਤੀ ਜੀ।
ਸਾਡੀ ਪੰਜ ਵੋਟਾਂ।
ਨਹੀਂ, ਇੱਕ ਵੀ ਨਹੀਂ, ਇੱਕ ਵੀ ਪੇਸ਼ ਕਰ ਦੇਣਾ ਆਪਾਂ ਜਵਾਬ ਦੇ ਹੁਣ ਉਹ ਇੱਕ ਇੱਕ ਹੀ ਵੀ ਵੋਟ ਆਪਾਂ ਨੂੰ ਪੇਸ਼ ਕਰ ਦੇਣਾ ਜੀ।
ਬਾਈਕਾਟ?
ਹਾਂਜੀ, ਅਸੀਂ ਪੂਰਨ ਤੌਰ ਤੇ ਬਾਈਕਾਟ ਕਰਤਾ ਇਲੈਕਸ਼ਨ ਦਾ ਜੀ।
ਅੱਗੇ ਦੀ ਤੁਹਾਡੀ ਕੀ ਰਣਨੀਤੀ?
ਅੱਗੇ ਦੀ ਹੁਣ ਕੋਰਟ 'ਚ ਜਾਵਾਂਗੇ ਜੀ। ਬਾਕੀ ਦੂਜੀ ਗੱਲ ਆ, ਜਦੋਂ ਆਮ ਆਦਮੀ ਪਾਰਟੀ ਵਾਲੇ ਸਾਡੇ ਕੋਲ ਪਿੰਡ ਆਉਣਗੇ ਵੋਟ ਚੋਣਾਂ ਮੌਕੇ, ਉਹਨਾਂ ਦਾ ਰੱਜ ਕੇ ਵਿਰੋਧ ਕੀਤਾ ਜਾਊਗਾ। ਇੱਟ ਦਾ ਜਵਾਬ ਪੱਥਰ ਨਾਲ ਲਵਾਂਗੇ ਜੀ।
ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ ਜੀ, ਸਕੱਤਰ।
ਇੱਥੇ ਜੋ ਚੋਣਾਂ ਹੋ ਰਹੀਆਂ ਨੇ ਅਟਾਲਾ ਦੇ ਵਿੱਚ, ਧੱਕਾਸ਼ਾਹੀ ਹੋ ਰਹੀ ਹੈ ਦੋਨੋਂ?
ਹਾਂਜੀ। ਹਾਂਜੀ ਹਾਂਜੀ ਨਹੀਂ ਨਹੀਂ, ਕੋਈ ਕੋਈ ਧੱਕਾਸ਼ਾਹੀ ਨਹੀਂ ਹੈਗੀ। ਜੋ ਅਸੀਂ ਪ੍ਰੋਗਰਾਮ ਬਣਾ ਕੇ ਭੇਜਿਆ, ਉਹਦੇ ਹਿਸਾਬ ਅਕੋਰਡਿੰਗ ਚੋਣਾਂ ਹੋ ਰਹੀਆਂ ਨੇ। ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾ ਰਿਹਾ। ਆਪਣੇ ਵੱਲੋਂ ਸਾਡਾ ਸਹੀ ਅਸੀਂ ਕਰਾ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।